ਲੈਣ ਕੌਣ ਆਏ ਸੀ? ਤੁਸੀਂ ਆਏ ਸੀ? ਤੁਸੀਂ ਲੈਣਾ ਸੀ? ਕਿੰਨੇ ਦਾ ਦਿੱਤਾ ਇਹ?
ਹਾਂਜੀ।
ਕਿੰਨੇ ਦਾ ਦਿੱਤਾ?
550 ਦਾ।
550?
ਹਾਂਜੀ।
ਠੀਕ ਬਾਕੀ।
ਹਾਂਜੀ, ਬਾਕੀ ਆ ਰਹੀ ਹੈ, ਬਾਕੀ ਆ ਰਹੀ। ਇਨਫੋਰਮ ਕਰ ਦਿੱਤਾ ਸਾਰਿਆਂ ਨੂੰ।
ਓਕੇ, ਇਹਨਾਂ ਦੇ ਕੋਈ ਹੋਰ ਤਾਂ ਨਹੀਂ ਰਾਸਤਾ ਅੰਦਰ ਰਾਹ ਚ ਗੈਪ ਕਰ ਦੇਣ?
ਨਹੀਂ, ਦੋ ਹੀ ਰਸਤੇ ਨੇ ਇਹਨਾਂ ਦੇ, ਲੱਭ ਰਹੇ ਆਪਾਂ ਨਾਲ ਨਾਲ।
ਨਾਲ ਕੌਣ, ਹੋਰ ਕੌਣ? Mobile and games on. Not use by.
ਨਹੀਂ ਕੁਝ ਵੀ, ਮੈਂ ਕਿਹਾ ਚਲੋ ਲੈ ਆਉਂਦੇ।
ਜੀ ਸਰ, ਕੀ ਨਾਮ ਆਪਣਾ ਜੀ?
ਮੇਰਾ ਨਾਮ ਵੀਰੇਸ਼ ਸੂਰੀ ਹੈ। ਮੈਂ ਐਜ਼ ਬਤੌਰ SDO duty ਨਿਭਾ ਰਿਹਾ ਪੰਜਾਬ ਪ੍ਰਦੂਸ਼ਣ ਰੋਕਥਾਮ ਬੋਰਡ ਹੁਸ਼ਿਆਰਪੁਰ ਤੋਂ।
ਅੱਜ ਤੁਸੀਂ ਇੱਥੇ ਬਹਾਦਰਪੁਰ ਆਏ ਹੋ, ਪਤੰਗਾਂ ਦੀ ਦੁਕਾਨ ਦੇ ਮੂਹਰੇ ਖੜੇ, ਕੀ ਕੀ ਮਾਜਰਾ ਸੀ ਇੱਥੇ?
ਸਾਡੇ ਕੋਲ ਇੱਥੇ ਇੱਕ ਕੰਪਲੇਂਟ ਪਹੁੰਚੀ ਸੀ ਥਰੂ ਬਾਈ ਆਵਰ ਚੇਅਰਮੈਨ ਸਾਹਿਬ ਫਰੋਮ ਪਟਿਆਲਾ, ਆਪਣੇ ਹੈੱਡ ਆਫਿਸ ਪਟਿਆਲਾ। ਸਾਡੇ ਕੋਲ ਇੱਕ ਕੰਪਲੇਂਟ ਪਹੁੰਚੀ ਸੀ ਰਿਗਾਰਡਿੰਗ ਕਿ ਆਪਣੇ ਬਹਾਦਰਪੁਰ ਏਰੀਏ ਵਿੱਚ ਇੱਕ ਦੁਕਾਨ ਹੈਗੀ ਲੰਬੀ ਗੇਮ ਹਾਊਸ, ਠੀਕ ਹੈ ਜੀ, ਉਹ ਚਾਈਨਾ ਡੋਰ ਵੇਚ ਰਹੇ ਹੈਗੇ ਆ ਇਲੀਗਲੀ। ਅਤੇ ਉਸ ਮੌਕੇ ਦੇ ਦੌਰਾਨ ਆਪਾਂ ਇੱਥੇ ਚੈਕਿੰਗ ਕਰਨ ਆਏ ਸੀਗੇ, ਇੱਥੇ ਵਾਕਈ ਇੱਥੇ ਇਹ ਲੋਕੀ ਵੇਚ ਰਹੇ ਆ ਚਾਈਨਾ ਡੋਰ ਕਿ ਨਹੀਂ ਵੇਚ ਰਹੇ ਹੈਗੇ ਆ। ਪਰ ਜਦ ਆਪਾਂ ਮੌਕਾ ਦੇਖਣ ਆਏ, ਸਾਨੂੰ ਚਾਈਨਾ ਡੋਰ ਲੱਭੀ ਗਈ ਹੈਗੀ ਹੈ। ਇਹ ਸਾਡੇ ਕੋਲ ਸਬੂਤ ਹੈ ਚਾਈਨਾ ਡੋਰ ਦਾ, ਜਿਹੜੀ ਕਿ ਵੇਚੀ ਗਈ 550 ਰੁਪਏ ਰੇਟ 'ਤੇ, ਠੀਕ ਹੈ ਜੀ। ਅਤੇ ਬਾਕੀ ਦੀ ਵੀ ਇਹਨਾਂ ਕੋਲ ਹੋ ਸਕਦੀਆਂ, ਉਹ ਇਹ ਅੰਡਰ ਇਨਵੈਸਟੀਗੇਸ਼ਨ ਹੈਗੀ ਆ, ਉਹਦੀ ਵੀ ਕਾਰਵਾਈ ਚੱਲਦੀ ਪਈ ਹੈਗੀ ਆ।
ਤੁਹਾਡੇ ਵੱਲੋਂ police ਨੂੰ ਇਨਫੋਰਮ ਕੀਤਾ ਗਿਆ ਸੀ ਕਿ ਚੈਕਿੰਗ ਦੇ ਲਈ, ਕੀ ਹਜੇ ਤੱਕ ਪਹੁੰਚੇ?
ਹਾਂਜੀ, police ਨੂੰ ਆਪਾਂ ਫੋਨ ਕੀਤਾ ਹੈਗਾ, police ਆਪਾਂ ਦੋ ਤਿੰਨ ਵਾਰ ਆਪਾਂ ਫੋਨ ਕਰ ਚੁੱਕੇ ਹੈਗੇ ਆ, ਪਰ police ਤਾਂ ਪਹੁੰਚੀ ਨਹੀਂ ਹੈਗੀ। ਆਪਾਂ ਉਹਨਾਂ ਦਾ ਆਪਾਂ ਵੇਟ ਵੀ ਕਰ ਰਹੇ ਹਾਂ ਕਿ police ਜਲਦੀ ਤੋਂ ਮੌਕੇ 'ਤੇ ਆ ਜਾਏ ਅਤੇ ਉਹ ਵੀ ਆਪਣੇ ਕਾਰਵਾਈ ਆਪੇ ਕੀਤੀ ਜਾਵੇ ਉਹਨਾਂ ਵੱਲੋਂ ਵੀ।
ਜਿਹੜੀ ਇਹ ਤੁਹਾਨੂੰ ਸ਼ਿਕਾਇਤ ਹੁੰਦੀ, ਉਹਦੀ ਤੁਸੀਂ ਕੰਪਲੇਂਟ ਐਕਸ਼ਨ ਪੂਰਾ ਲੈਂਦੇ, ਕੀ ਮਾਮਲਾ ਦਰਜ ਕਰਦੇ ਹੋ, ਕੀ ਐਕਸ਼ਨ ਲੈਂਦੇ?
ਇਹ 'ਚ ਹੁੰਦਾ ਕਿ ਅੰਡਰ ਐਨਵਾਇਰਮੈਂਟਲ ਪ੍ਰੋਟੈਕਸ਼ਨ ਐਕਟ, ਜੋ ਕਿ ਇੱਕ ਮਿਨਿਸਟਰੀ ਆਫ ਐਨਵਾਇਰਮੈਂਟਲ ਐਕਟ ਲਾਂਚ ਕੀਤਾ ਗਿਆ ਸੀ 1986 ਦਾ ਕਾਨੂੰਨ ਹੈਗਾ, ਜਿਹਦੇ ਅਧੀਨ ਕਾਨੂੰਨੀ ਕਾਰਵਾਈ ਕੀਤੀ ਜਾਂਦੀ ਹੈਗੀ, ਜਿਹਦੇ 'ਚ ਸਖਤ ਹਦਾਇਤਾਂ ਦਿੱਤੀ ਗਈਆਂ ਕਿ ਜੋ ਵੀ ਚਾਈਨਾ ਡੋਰ ਵਰਤਦਾ ਫੜਿਆ ਗਿਆ, ਮਤਲਬ ਕਿ ਜੋ ਵਾਇਲੇਟਰ ਹੋਊਗਾ ਜੀ, ਉਹਦੇ ਖਿਲਾਫ ਜਾਂ ਇੱਕ ਤਾਂ FIR ਹੁੰਦੀ ਹੈਗੀ ਆ under environment protection act, plus ਉਹ 'ਤੇ ਚਲਾਨ ਕੀਤਾ ਜਾਂਦਾ ਹੈਗਾ ਵਾ, ਠੀਕ ਹੈ ਜੀ, ਜੋ ਕਿ ਅਮਾਊਂਟ ਹੁੰਦੀ 10,000 ਤੋਂ ਲੈ ਕੇ 15 ਲੱਖ ਰੁਪਏ ਤੱਕ ਦਾ, ਪਲੱਸ ਨਾਲ ਇਹ 'ਚ ਜੇਲ੍ਹ ਹੁੰਦੀ ਕਿ 3 ਸਾਲ ਦੀ ਕੈਦ ਹੈਗੀ ਆ, ਪਲੱਸ ਕੋਰਟ ਕੇਸ 'ਚ ਹੁੰਦਾ ਹੈਗਾ ਵਾ।
ਕੀ ਲੋਕਾਂ ਨੂੰ ਤੁਸੀਂ ਸੰਦੇਸ਼ ਦੋਗੇ ਜੋ ਡੋਰ ਵੇਚਦੇ ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਆਪਾਂ ਲੋਕਾਂ ਨੂੰ ਇਹ ਆਪਾਂ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਚਾਈਨਾ ਡੋਰ ਨੂੰ ਨਾ ਵਰਤਿਆ ਜਾਵੇ, ਠੀਕ ਹੈ ਜੀ। ਮਤਲਬ ਕਿ ਆਪਾਂ ਬਾਹਰ ਆਪਾਂ ਸੰਦੇਸ਼ ਦੇ ਰਹੇ ਹਾਂ ਕਿ ਚਾਈਨਾ ਡੋਰ ਨੂੰ ਨਾ ਯੂਜ਼ ਕਰੋ, ਸਿਰਫ ਧਾਗੇ ਵਾਲੀ ਡੋਰ ਯੂਜ਼ ਕਰੋ ਜਿਹਦੇ 'ਚ ਕੱਚ ਨਾ ਹੋਵੇ, ਓਨਲੀ ਸਿੰਪਲ ਥਰੈਡਡ ਡੋਰ, ਜੋ ਕਿ ਐਨਵਾਇਰਮੈਂਟ ਫਰੈਂਡਲੀ ਹੈ ਅਤੇ ਪਤੰਗ ਉਡਾਉਣ ਲਈ ਫਾਇਦੇਮੰਦ ਵੀ ਹੈਗੀ ਆ, ਠੀਕ ਹੈ ਜੀ। ਜਿੰਨਾ ਕੋਈ ਜਾਨੀ ਨੁਕਸਾਨ ਨਹੀਂ ਹੋਊਗਾ ਕਿਸੇ ਪੰਛੀ ਨੂੰ ਜਾਂ ਕਿਸੇ ਜੀਵ ਨੂੰ ਜਾਂ ਹਿਊਮਨ ਬੀਇੰਗਸ ਨੂੰ, ਕੋਈ ਜੀਵੀ ਨੁਕਸਾਨ ਨਹੀਂ ਹੋਊਗਾ। ਆਪਾਂ ਇਹੀ ਲੋਕਾਂ ਆਪਾਂ ਹਦਾਇਤਾਂ ਦੇ ਰਹੇ ਹਾਂ ਕਿ ਤੁਸੀਂ ਧਾਗੇ ਵਾਲੀ ਡੋਰ ਹੀ ਵਰਤੀ ਜਾਓ, ਚਾਈਨਾ ਡੋਰ ਨਾ ਯੂਜ਼ ਕਰੋ। ਪਲੱਸ ਹਾਂ, ਅਗਰ ਕੋਈ ਚਾਈਨਾ ਡੋਰ ਯੂਜ਼ ਕਰਦਾ, ਅਗਰ ਫੜਿਆ ਜਾਂਦਾ ਤਾਂ ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ by the Punjab Pollution Control Board under the Environment Protection Act 1986।
ਕਿੰਨੇ gattu ਬਰਾਮਦ ਹੋਏ ਨੇ ਇਹਨਾਂ ਕੋਲ?
ਸਾਡੇ ਕੋਲ ਹਜੇ ਮੌਕੇ ਸਾਡੇ ਕੋਲ ਹਜੇ ਇੱਕ gattu ਹੀ ਬਰਾਮਦ ਕੀਤਾ ਗਿਆ ਹੈਗਾ, ਬਾਕੀ ਹਜੇ ਅੰਡਰ ਇਨਵੈਸਟੀਗੇਸ਼ਨ ਹੈਗਾ, ਹਜੇ ਚੱਲ ਰਿਹਾ ਬਾਕੀ ਇਹ ਵੀ ਠੀਕ।
ਇਹ ਵੀ ਵੇਚਣ ਨੂੰ ਆਏ ਸੀ ਕਿ gattu ਇਹ। ਮੇਰਾ ਨਾਮ ਸੁਖਪ੍ਰੀਤ ਜੀ, ਮੈਂ junior environment engineer, pollution control board Hoshiarpur ਤੋਂ।
ਜੀ, ਤੁਸੀਂ ਇੱਕ ਗ੍ਰਾਹਕ ਬਣ ਕੇ ਇੱਥੇ ਗਏ ਤਾਂ ਕਿੱਦਾਂ ਉਹਨਾਂ ਨੇ ਦਿੱਤਾ ਤੁਹਾਨੂੰ, ਕੀ ਕਹਿੰਦੇ?
ਪਹਿਲਾਂ ਇਹ ਕਹਿੰਦੇ ਕਿ ਸਾਡੇ ਕੋਲ ਹੈ ਨਹੀਂ ਗੀ ਚਾਈਨਾ ਡੋਰ। ਫਿਰ ਮੈਂ ਕਿਹਾ ਚਲੋ ਰਹਿਣ ਦਿਓ, ਮੈਨੂੰ ਤਾਂ ਉਹ ਚਾਹੀਦੀ ਸੀ, ਮੈਨੂੰ ਤਾਂ ਉਹਦੀ ਲੋੜ ਆ। ਫਿਰ ਇਹਨਾਂ ਨੇ ਕਿਹਾ ਚਲੋ ਮਿਲ ਤਾਂ ਜਾਊਂਗੀ, ਪਰ ਰੇਟ 550 ਆਊਗਾ ਉਹਦਾ। ਅਤੇ ਇਹਨਾਂ ਨੇ ਫਿਰ ਅੰਦਰੋਂ ਆਪਣੇ ਘਰ ਦੇ ਅੰਦਰੋਂ ਲਿਆ ਕੇ ਦਿੱਤੀ 550 ਦਾ ਇੱਕ gattu.
ਕਿੰਨੇ ਪੈਸੇ ਲਏ ਨਾ? 550?
ਨਹੀਂ, ਪੈਸਾ ਕੋਈ ਨਹੀਂ ਲਿਆ ਸੀਗਾ। ਫਿਰ ਮੈਂ ਫੋਨ ਕਰਤਾ ਸੀਗਾ ਅਤੇ ਬਾਅਦ 'ਚ ਕਹਿੰਦੇ ਨਹੀਂ ਨਹੀਂ, ਤੁਸੀਂ ਵਾਪਸ ਦੇ ਦਿਓ, ਅਸੀਂ ਵੇਚਣ ਨੂੰ ਨਹੀਂ ਹੈਗੀ ਇਹ, ਮੈਂ ਆਪਣੇ ਮੁੰਡੇ ਲਈ ਲੈ ਕੇ ਆਇਆ ਸੀ ਕਿਤੇ, ਉਹ ਪਤੰਗ ਚੜਾਊਂਗਾ ਇਹਨਾਂ।
ਹਾਂਜੀ। ਅੱਛਾ, ਨਹੀਂ।
ਪਰ ਪਹਿਲਾਂ ਵੇਚਣ ਨੂੰ ਆਏ ਸੀ ਇਹ 550 ਦੇ ਹਿਸਾਬ ਨਾਲ।